ਤਾ ਕੀ ਸ਼ਰਨ ਪਰਿਓ ਨਾਨਕ ਦਾਸ, ਜਾ ਤੇ ਊਪਰ ਕੋ ਨਾਹੀ। ਨਾਨਕ ਦਾਸ ਉਸ ਪਰਮਾਤਮਾ ਦੀ ਸ਼ਰਨ ਪੈ ਗਿਆ ਹੈ ਜਿਸ ਤੋਂ ਵੱਡਾ ਕੋਈ ਨਹੀਂ। ਤੇ ਜਦੋਂ ਇਨਸਾਨ ਉਸ ਪਰਮਾਤਮਾ ਦੇ ਚਰਨਾਂ ਦੇ ਆਸਰਾ ਤੱਕ ਲੈਂਦਾ ਹੈ, ਬਾਕੀ ਸਾਰੇ ਆਸਰੇ ਛੱਡ ਕੇ, ਫਿਰ ਪਰਮਾਤਮਾ ਸਾਰੇ ਪਾਸੋਂ ਉਸ ਨੂੰ ਬਚਾ ਲੈਂਦਾ ਹੈ, ਕੋਈ ਵੀ ਦੁੱਖ ਉਸ ਨੂੰ ਹੋ ਨਹੀਂ ਸਕਦਾ। ਪਰ ਕਈ ਵਾਰ ਇਨਸਾਨ ਨੂੰ ਹੁੰਦਾ ਹੈ ਕਿ ਮੈਨੂੰ ਇੰਨਾ ਸਮਾਂ ਹੋ ਗਿਆ ਗੁਰੂ ਘਰ ਆਉਂਦਿਆਂ ਜਾਂ ਮੈਨੂੰ ਗੁਰੂ ਦੇ ਚਰਨਾਂ ਦੇ ਲੜ ਲੱਗਿਆਂ, ਪਰ ਮੈਨੂੰ ਸੁੱਖ ਨਹੀਂ ਮਿਲਿਆ, ਮੈਨੂੰ ਆਨੰਦ ਨਹੀਂ ਮਿਲਿਆ। ਤੇ ਪਰ ਜਿਸ ਦੇ ਅੰਦਰ ਸਬਰ, ਸੰਤੋਖ, ਭਰੋਸਾ ਉਸ ਪਰਮਾਤਮਾ ਦੇ ਪ੍ਰਤੀ, ਤੇ ਵਾਹਿਗੁਰੂ ਉਸ ਨੂੰ ਰਸਤਾ ਜ਼ਰੂਰ ਦਿਖਾਉਂਦਾ ਹੈ। ਉਹ ਰਸਤਾ ਵੀ ਦਿਖਾਉਣ ਵਾਲਾ ਵੀ ਆਪ ਹੀ ਹੁੰਦਾ ਹੈ, ਆਪਣੇ ਆਪ ਰਸਤਾ ਦਿਖਾਉਣ ਦੇ ਲਈ ਕਿਸੇ ਦੇ ਕਿਸੇ ਦੇ ਅੰਦਰ ਵਸ ਜਾਂਦਾ ਹੈ ਤੇ ਫਿਰ ਉਸ ਇਨਸਾਨ ਨੂੰ ਰਸਤਾ ਵਿਖਾ ਦਿੰਦਾ ਹੈ। ਤਾਂ ਅੱਜ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਦੀ ਆਪਾਂ ਉਹ ਘਟਨਾ ਸਾਂਝੀ ਕਰਾਂਗੇ ਜਿੱਥੇ ਕਿ ਇੱਕ ਬੀਬੀ ਦਾ ਘਰ ਵਾਲਾ ਬਹੁਤ ਸ਼ਰਾਬੀ ਕਬਾਬੀ ਸੀ, ਰੋਜ਼ ਘਰ ਕਲੇਸ਼ ਰਹਿੰਦਾ ਸੀ। ਉਸ ਦਾ ਪਤੀ ਇੰਨਾ ਉਸ ਨੂੰ ਕੁੱਟਦਾ ਮਾਰਦਾ ਸੀ ਕਿ ਗਲੀ ਦੇ ਜਿਹੜੇ ਜਿੰਨੇ ਵੀ ਲੋਕ ਸੀ ਉਹ ਰੋਜ਼ ਇਹ ਤਮਾਸ਼ਾ ਦੇਖਦੇ ਸਨ। ਤੇ ਉਹ ਬੀਬੀ ਜਿਹੜੀ ਸੀ ਉਹ ਰੋਜ਼ ਦਰਬਾਰ ਸਾਹਿਬ ਹਾਜ਼ਰੀ ਲਵਾ ਕੇ ਜਾਂਦੀ ਸੀ। ਪਰ ਕਿਤੇ ਨਾ ਕਿਤੇ ਇਨਸਾਨ ਦਾ ਜਿਹੜਾ ਮਨ ਹੈ ਉਹ ਟੁੱਟਣ ਲੱਗ ਜਾਂਦਾ ਹੈ ਕਿ ਵਾਹਿਗੁਰੂ ਮੇਰੀ ਸੁਣਦਾ ਨਹੀਂ। ਪਰ ਵਾਹਿਗੁਰੂ ਰਸਤਾ ਕਿਵੇਂ ਦਿਖਾਉਂਦਾ ਹੈ ਤੇ ਕਿਵੇਂ ਦੁਖੀ ਤੋਂ ਸੁਖੀ ਹਮੇਸ਼ਾ ਦੇ ਲਈ ਸੁੱਖ ਘਰ ਵਰਤਾ ਦਿੰਦਾ ਹੈ। ਆਓ ਅੱਜ ਆਪਾਂ ਇੱਕ ਇਹੋ ਜਿਹੀ ਘਟਨਾ ਦੇ ਨਾਲ ਜੁੜਦੇ ਹਾਂ। ਤਾਂ ਇੱਕ ਦਿਨ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਪਰਕਰਮਾ ਦੇ ਵਿੱਚ ਬੈਠੇ ਹਨ। ਤਾਂ ਇੱਕ ਬੀਬੀ ਹੈ ਜਿਹੜੀ 2-3 ਵਾਰ ਉਹਨਾਂ ਦੇ ਕੋਲੋਂ ਦੀ ਲੰਘ ਜਾਂਦੀ ਹੈ ਤੇ ਤੀਜੀ ਵਾਰ ਜਦੋਂ ਉਹ ਕੋਲੋਂ ਦੀ ਲੰਘਦੀ ਹੈ ਤਾਂ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਤੋਂ ਪੁੱਛ ਲੈਂਦੀ ਹੈ ਕਿ ਮੈਂ ਇੱਥੇ ਤੁਹਾਡੇ ਕੋਲ ਹੈ ਜੀ ਬੈਠ ਜਾਵਾਂ? ਤਾਂ ਭਾਈ ਵੀਰ ਸਿੰਘ ਜੀ ਕਹਿੰਦੇ ਹੈ ਕਿ ਬੇਟਾ, ਗੁਰੂ ਰਾਮਦਾਸ ਜੀ ਦਾ ਇਹ ਘਰ ਹੈ, ਇੱਥੇ ਪੁੱਛਣ ਦੀ ਲੋੜ ਨਹੀਂ ਆਉਂਦੀ, ਇੱਥੇ ਕੋਈ ਵੀ ਬੈਠ ਸਕਦਾ ਹੈ ਤੇ ਤੁਸੀਂ ਵੀ ਬੈਠ ਜਾਓ। ਤਾਂ ਉਹ ਬੀਬੀ ਕੋਲ ਬੈਠ ਜਾਂਦੀ ਹੈ। ਤਾਂ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਦੇ ਕੋਲ ਹੋਰ ਵੀ ਸੱਜਣ ਜਿਹੜੇ ਹੈ ਉਹ ਬੈਠੇ ਹੁੰਦੇ ਹੈ। ਤਾਂ ਕਿਵੇਂ ਨਾ ਕਿਵੇਂ ਉਹ ਭਾਈ ਸਾਹਿਬ ਵੀਰ ਸਿੰਘ ਜੀ ਦਾ ਜਿਹੜਾ ਘਰ ਦਾ ਜਿਹੜਾ ਪਤਾ ਹੈ ਉਹ ਕਿਸੇ ਤੋਂ ਪੁੱਛ ਲੈਂਦੀ ਹੈ।
ਤੇ ਕੁਝ ਦਿਨਾਂ ਬਾਅਦ ਜਦੋਂ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਦੇ ਘਰੇ ਉਹ ਜਾਂਦੀ ਹੈ ਤੇ ਕੁਦਰਤੀ ਤੌਰ ਤੇ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਉਸ ਦਿਨ ਘਰੇ ਇਕੱਲੇ ਇਕਾਂਤ 'ਚ ਬੈਠੇ ਹੁੰਦੇ ਆ, ਤੇ ਉਹ ਭਾਈ ਸਾਹਿਬ ਵੀਰ ਸਿੰਘ ਜੀ ਕੋਲ ਪਹੁੰਚ ਕੇ ਆਪਣੇ ਜਿਹੜੇ ਦਿਲ ਦਾ ਜਿਹੜਾ ਹੈ ਦੁੱਖੜਾ ਉਹ ਦੱਸਦੀ ਹੈ। ਕਹਿੰਦੀ ਹੈ ਕਿ ਮੈਂ ਸ਼ੁਰੂ ਤੋਂ ਹੀ ਆਪਣੀ ਮਾਂ ਦੇ ਨਾਲ ਰੋਜ਼ ਦਰਬਾਰ ਸਾਹਿਬ ਦੇ ਵਿੱਚ ਹਾਜ਼ਰੀ ਭਰਦੀ ਹਾਂ ਤੇ ਇਹ ਮੇਰੀ ਨਿੱਤ ਦੀ ਖੁਰਾਕ ਹੈ, ਇਸ ਤੋਂ ਮੈਂ ਟੁੱਟ ਨਹੀਂ ਸਕਦੀ। ਪਰ ਜਦੋਂ ਦਾ ਮੇਰਾ ਵਿਆਹ ਹੋਇਆ ਹੈ ਇੱਕ ਹਲਵਾਈ ਦੇ ਨਾਲ, ਮੇਰਾ ਪਤੀ ਹੈ ਜਿਹੜਾ ਉਹ ਸ਼ਰਾਬੀ ਕਬਾਬੀ ਹੈ। ਉਹ ਮੈਨੂੰ ਘਰ ਆ ਕੇ ਸ਼ਾਮ ਨੂੰ ਰੋਜ਼ ਕੁੱਟਦਾ ਮਾਰਦਾ ਹੈ ਤੇ ਮੇਰਾ ਰੋਜ਼ ਲੋਕਾਂ ਅੱਗੇ ਜਲੂਸ ਕੱਢਦਾ ਹੈ। ਤੇ ਜਦੋਂ ਇਹ ਗੱਲ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਨੂੰ ਉਹ ਕਹਿੰਦੀ ਹੈ ਕਿ ਮੈਨੂੰ ਕੋਈ ਤਰੀਕਾ ਦੱਸੋ ਕਿ ਮੈਂ ਸੁਖੀ ਹੋ ਜਾਵਾਂ, ਮੈਨੂੰ ਕੋਈ ਰਸਤਾ ਜਿਹੜਾ ਹੈ ਉਹ ਵਿਖਾਈ ਨਹੀਂ ਦਿੰਦਾ। ਤਾਂ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਸਾਰੀ ਗੱਲਬਾਤ ਸੁਣ ਕੇ ਉਸਨੂੰ ਦੋ ਨੁਕਤੇ ਦੱਸਦੇ ਹਨ ਤੇ ਉਸਨੂੰ ਕਹਿੰਦੇ ਹਨ ਕਿ ਬੀਬੀ, ਇਹ ਜਿਹੜੇ ਦੋ ਨੁਕਤੇ ਹੈ ਇਹ ਤੈਨੂੰ ਅਪਣਾਉਣੇ ਪੈਣਗੇ। ਤਾਂ ਉਹ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਪਹਿਲਾ ਨੁਕਤਾ ਇਹ ਦੱਸਦੇ ਹਨ ਕਿ ਜਦੋਂ ਵੀ ਤੇਰਾ ਪਤੀ ਘਰੋਂ ਦੁਕਾਨ 'ਤੇ ਚਲਾ ਜਾਂਦਾ ਹੈ, ਉਸ ਤੋਂ ਬਾਅਦ ਤੂੰ ਦਰਬਾਰ ਸਾਹਿਬ ਆਉਣਾ ਹੈ, ਉਸ ਤੋਂ ਪਹਿਲਾਂ ਕਦੇ ਵੀ ਤੂੰ ਦਰਬਾਰ ਸਾਹਿਬ ਨਹੀਂ ਆਉਣਾ ਤੇ ਆਪਣੇ ਸਾਰੇ ਘਰ ਦਾ ਕੰਮ ਨਿਬੇੜ ਕੇ ਫਿਰ ਦਰਬਾਰ ਸਾਹਿਬ ਆਉਣਾ, ਉੱਥੇ ਹਾਜ਼ਰੀ ਲਵਾ ਕੇ। ਤੇ ਜਦੋਂ ਤੁਹਾਡੇ ਜਿਹੜੇ ਪਤੀ ਹੈ ਉਹ ਘਰ ਪਹੁੰਚਣ, ਉਸ ਤੋਂ ਪਹਿਲਾਂ ਤੁਸੀਂ ਘਰ ਪਹੁੰਚੇ ਵੀ ਹੋਣੇ ਚਾਹੀਦੇ ਹੋ। ਤੇ ਦੂਜੀ ਗੱਲ ਇਹ ਕਿ ਜਦੋਂ ਤੁਹਾਡੇ ਪਤੀ ਤੁਹਾਡੇ ਘਰ ਆ ਜਾਣ ਤਾਂ ਉਹਨਾਂ ਦੇ ਆਉਣ ਦੀ ਖੁਸ਼ੀ ਦੇ ਵਿੱਚ ਤੁਸੀਂ ਪਕੌੜੇ ਬਣਾ ਲਏ ਜਾਂ ਕੋਈ ਹੋਰ ਨਮਕੀਨ ਚੀਜ਼ ਜਿਹੜੀ ਉਹ ਪਸੰਦ ਕਰਦੇ ਹੈ, ਉਹ ਚੀਜ਼ ਬੜੇ ਚਾਅ ਨਾਲ ਬਣਾਉਣੀ ਹੈ ਤੇ ਘਰੇ ਆ ਕੇ ਉਹਨਾਂ ਨੂੰ ਖਿੜੇ ਮੱਥੇ ਸਵੀਕਾਰ ਕਰਨਾ ਹੈ। ਚਾਹੇ ਉਹ ਆਪਣੇ ਸ਼ਰਾਬੀ ਕਬਾਬੀ ਦੋਸਤਾਂ ਦੇ ਨਾਲ ਆਏ ਹੈ ਤੇ ਘਰੇ ਆ ਕੇ ਉਹਨਾਂ ਨੂੰ ਉਹ ਸਾਰੀ ਚੀਜ਼ ਦੇਣੀ ਹੈ ਜਿਹੜਾ ਪਕਵਾਨ ਤੁਸੀਂ ਬਣਾਇਆ ਹੈ, ਤੇ ਨਾਲ ਜਿਹੜੀ ਉਹ ਸ਼ਰਾਬ ਹੈ ਜਿਹੜੀ ਉਹ ਵੀ ਤੁਸੀਂ ਆਪ ਦੇ ਕੇ ਆਉਣੀ ਹੈ। ਤੇ ਨਾਲ ਉਹਨਾਂ ਨੇ ਇਹ ਵੀ ਕਹਿ ਦਿੱਤਾ ਕਿ ਜਿਹੜੇ ਦੋਨੇ ਗੱਲਾਂ ਮੈਂ ਤੁਹਾਨੂੰ ਕਹੀਆਂ, ਇਹ ਚਾਹੇ ਪਰਮਾਰਥ ਦੇ ਉਲਟ ਪੁਲਟ ਹਨ, ਪਰ ਇਸ ਤੋਂ ਤੁਸੀਂ ਕਤਰਾਉਣਾ ਨਹੀਂ ਗਾ। ਗ੍ਰਹਿਸਤੀ ਨੂੰ ਬਦਲਣ ਦੇ ਲਈ ਕਈ ਵਾਰ ਇਸ ਤਰ੍ਹਾਂ ਵੀ ਕਰਨਾ ਪੈਂਦਾ ਹੈ। ਤਾਂ ਕਹਿੰਦੇ ਇਹ ਜਿਹੜੀਆਂ ਗੱਲਾਂ ਤੁਸੀਂ ਅਪਣਾਉਣੀਆਂ।
ਤੇ ਉਹ ਬੀਬੀ ਨੇ ਕਿਹਾ, ਜੀ ਮੈਂ ਹੁਣ ਅੱਜ ਤੋਂ ਇਸ ਤਰ੍ਹਾਂ ਹੀ ਕਰਾਂਗਾ। ਤਾਂ ਜਿਵੇਂ ਹੀ ਉਸਦੇ ਪਤੀ ਘਰ ਆਉਂਦੇ ਹੈ ਤਾਂ ਉਹ ਬੀਬੀ ਜਿਹੜੇ ਹੈ ਖੁਸ਼ੀ-ਖੁਸ਼ੀ ਉਹਨਾਂ ਨੂੰ ਮਿਲਦੀ ਹੈ ਤੇ ਨਾਲ ਜਿਹੜੇ ਘਰ ਜਿਹੜਾ ਪਕਵਾਨ ਬਣਾਇਆ ਹੁੰਦਾ ਉਹਨਾਂ ਦੀ ਖੁਸ਼ੀ ਦੇ ਵਿੱਚ ਉਹ ਉਹਨਾਂ ਅੱਗੇ ਪੇਸ਼ ਕਰਦੀ ਹੈ ਤੇ ਨਾਲ ਉਹਨਾਂ ਨੂੰ ਜਿਹੜੀ ਉਹ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਨੇ ਦੱਸਿਆ ਸੀ ਉਵੇਂ ਉਹ ਜਿਹੜੀ ਹੈ ਸ਼ਰਾਬ ਉਹਨਾਂ ਨੂੰ ਦਿੰਦੀ ਹੈ। ਕੁਝ ਦਿਨ ਜਿਵੇਂ ਇਸ ਤਰ੍ਹਾਂ ਉਹ ਰੂਟੀਨ ਦੇ ਵਿੱਚ ਚੱਲਦਾ ਰਹਿੰਦਾ ਹੈ ਤਾਂ ਉਸਦਾ ਪਤੀ ਹੈ ਜਿਹੜਾ ਹਲਵਾਈ, ਉਹ ਆਪਣੀ ਪਤਨੀ ਨੂੰ ਪੁੱਛਣ ਲੱਗ ਜਾਂਦਾ ਹੈ ਵੀ ਅੰਦਰ ਹੀ ਅੰਦਰ ਸੋਚਦਾ ਨਾਲ ਹੀ ਕਿ ਇੰਨਾ ਬਦਲਾਅ ਆ ਤੇ ਆ ਕਿਵੇਂ ਗਿਆ। ਤੇ ਉਹ ਉਸਨੂੰ ਪੁੱਛਣ ਲੱਗ ਜਾਂਦਾ ਹੈ ਕਿ ਤੈਨੂੰ ਇੰਨਾ ਕਿਸ ਨੇ ਬਦਲ ਦਿੱਤਾ? ਤਾਂ ਉਹ ਜਿਹੜੀ ਬੀਬੀ ਹੈ ਉਹ ਕਈ ਦਿਨ ਕੁਛ ਨਹੀਂ ਦੱਸਦੀ, ਪਰ ਜ਼ਿਆਦਾ ਪੁੱਛਣ 'ਤੇ ਕਈ ਦਿਨਾਂ ਬਾਅਦ ਉਹ ਬੀਬੀ ਫਿਰ ਦੱਸ ਦਿੰਦੀ ਹੈ ਕਿ ਇੱਕ ਮਹਾਂਪੁਰਸ਼ ਜਿਹੜੇ ਆ ਮੈਨੂੰ ਭਾਈ ਸਾਹਿਬ ਭਾਈ ਵੀਰ ਸਿੰਘ ਜੀ, ਉਹਨਾਂ ਨੇ ਮੈਨੂੰ ਇਹ ਦੱਸਿਆ ਕਿ ਤੂੰ ਇਸ ਤਰ੍ਹਾਂ ਕਰਨਾ ਹੈ, ਆਪਣੇ ਪਤੀ ਨੂੰ ਹਮੇਸ਼ਾ ਖੁਸ਼ ਰੱਖਣਾ ਹੈ। ਤੇ ਕਹਿੰਦੇ ਜਿਹੜਾ ਉਹ ਹਲਵਾਈ ਸੀ ਉਸ ਦਾ ਬੀਬੀ ਦਾ ਪਤੀ, ਉਹ ਕਹਿੰਦਾ ਮੈਂ ਵੀ ਉਹਨਾਂ ਨੂੰ ਮਿਲਣਾ ਚਾਹੁੰਦਾ। ਜਦੋਂ ਇਹ ਗੱਲ ਕਹਿੰਦੇ ਆ ਤੇ ਮੈਂ ਉਹਨਾਂ ਨੂੰ ਜ਼ਰੂਰ ਮਿਲਣਾ ਹੈ, ਤਾਂ ਉਹ ਬੀਬੀ ਹੈ ਅਗਲੇ ਦਿਨ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਤੋਂ ਉਹਨਾਂ ਦੇ ਮਿਲਣ ਦੀ, ਆਪਣੇ ਪਤੀ ਦੇ ਮਿਲਣ ਦੀ ਇਜਾਜ਼ਤ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਕੋਲ ਲੈਣ ਆ ਜਾਂਦੀ ਹੈ। ਤਾਂ ਭਾਈ ਵੀਰ ਸਿੰਘ ਜੀ ਕਹਿ ਦਿੰਦੇ ਆ ਕਿ ਮੈਂ ਉਹਨਾਂ ਨੂੰ ਜ਼ਰੂਰ ਮਿਲਾਂਗਾ। ਤੇ ਜਦੋਂ ਫਿਰ ਉਸਦਾ ਪਤੀ ਉਸ ਨੂੰ ਮਿਲਣ ਆਉਂਦਾ ਹੈ ਤਾਂ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਉਸ ਨੂੰ ਕੁਝ ਗੱਲਾਂ ਸਮਝਾ ਦਿੰਦੇ ਹਨ ਬੈਠ ਕੇ। ਸਮਝਾਉਣ ਤੋਂ ਬਾਅਦ ਉਹ ਘਰੇ ਆ ਕੇ ਕਹਿ ਦਿੰਦਾ ਹੈ ਕਿ ਆਪਣੀ ਘਰਵਾਲੀ ਨੂੰ ਵੀ ਕੱਲ੍ਹ ਤੋਂ ਆਪਾਂ ਰੋਜ਼ ਦਰਬਾਰ ਸਾਹਿਬ ਜਾਇਆ ਕਰਾਂਗੇ ਇਕੱਠੇ, ਤੇ ਹੁਣ ਮੈਂ ਜਿਹੜੇ ਵੀ ਜਿੰਨੇ ਵੀ ਇਹ ਕੁਸੰਗੀਆਂ ਨਾਲ ਰਹਿੰਦਾ ਸੀ, ਸ਼ਰਾਬ ਪੀਂਦਾ ਸੀ, ਇਹ ਸਾਰੇ ਕੰਮ ਮੇਰੇ ਬੰਦ, ਤੇ ਕੱਲ੍ਹ ਤੋਂ ਮੈਂ ਤੇਰੇ ਨਾਲ ਦਰਬਾਰ ਸਾਹਿਬ ਚੱਲਿਆ ਕਰਾਂਗਾ, ਰੋਜ਼ ਆਪਾਂ ਇਕੱਠੇ ਜਾਇਆ ਕਰਾਂਗੇ। ਤੇ ਉਸ ਅਗਲੇ ਦਿਨ ਤੋਂ ਉਹ ਜਿਹੜਾ ਹਲਵਾਈ ਸੀ, ਬੀਬੀ ਦਾ ਘਰ ਵਾਲਾ ਸੀ, ਉਹ ਬੀਬੀ ਨਾਲ ਰੋਜ਼ ਦਰਬਾਰ ਸਾਹਿਬ ਜਾਇਆ ਕਰੇ ਤੇ ਵਾਹਿਗੁਰੂ ਦਾ kirtan ਸੁਣਿਆ ਕਰੇ ਤੇ ਨਾਲ ਸੇਵਾ ਕਰਿਆ ਕਰੇ। ਤੇ ਉਸ ਦਿਨ ਤੋਂ ਬਾਅਦ ਉਹ ਆਪਣੇ ਯਾਰ ਮਿੱਤਰ ਛੱਡ ਗਿਆ ਜਿਹੜੇ ਕੁਸੰਗਤ ਵਿੱਚ ਫਸੇ ਹੋਏ ਸਨ, ਸਾਰੀਆਂ ਉਹ ਮਾੜੀਆਂ ਚੀਜ਼ਾਂ ਛੱਡ ਗਿਆ ਤੇ ਆਪਣਾ ਜਿਹੜਾ ਵਿਹਲਾ ਸਮਾਂ ਹੈ ਉਹ ਦਰਬਾਰ ਸਾਹਿਬ ਹਾਜ਼ਰੀ ਆਪਣੀ ਧਰਮ ਪਤਨੀ ਦੇ ਨਾਲ ਲਾਉਣ ਲੱਗ ਗਿਆ।
ਤੇ ਇਸ ਤਰ੍ਹਾਂ ਉਹਨਾਂ ਦੇ ਘਰ ਜਿਹੜੇ ਜਿੰਨੇ ਵੀ ਦੁੱਖ ਸੀ ਉਹ ਸਾਰੇ ਦੁੱਖ ਖਤਮ ਹੋ ਕੇ ਸੁੱਖ ਹੀ ਸੁੱਖ ਘਰੇ ਆ ਗਏ। ਕਿਉਂਕਿ ਜਦੋਂ ਗੁਰੂ ਦੇ ਚਰਨ ਘਰੇ ਪੈਣ ਲੱਗ ਜਾਣ, ਇਸ ਮਨ ਹਿਰਦੇ 'ਚ ਪੈਣ ਲੱਗ ਜਾਣ, ਫਿਰ ਦੁੱਖ ਰਹਿੰਦੇ ਨਹੀਂ, ਫਿਰ ਸੁੱਖ ਹੀ ਸੁੱਖ ਮਿਲਦੇ ਹਨ ਇਨਸਾਨ ਨੂੰ। ਪਰ ਕਈ ਵਾਰ ਸਮਾਂ ਲੱਗ ਜਾਂਦਾ ਹੈ, ਕਈ ਵਾਰ ਸਮਾਂ ਘੱਟ ਲੱਗਦਾ ਹੈ, ਤਾਂ ਸਬਰ ਸੰਤੋਖ ਭਰੋਸਾ ਸਾਨੂੰ ਬਣਾਈ ਰੱਖਣਾ ਹੁੰਦਾ ਗੁਰੂ 'ਤੇ। ਗੁਰੂ ਕੋਈ ਨਾ ਕੋਈ ਰਾਹ ਜ਼ਰੂਰ ਵਿਖਾਉਂਦਾ ਹੈ ਜੇ ਸਾਨੂੰ ਉਸ 'ਤੇ ਸੱਚਾ ਭਰੋਸਾ ਹੈ ਕਿ ਅਸੀਂ ਖੱਬੇ ਸੱਜੇ ਨਹੀਂ ਜਾਂਦੇ। ਤਾਂ ਸਾਧ ਸੰਗਤ ਜੀ, ਗੁਰੂ ਦਾ ਸਿਮਰਨ, ਪਰਮਾਤਮਾ ਦਾ ਨਾਮ ਲੈਂਦੇ ਜਾਓ ਤੇ ਆਪਣੇ ਮਨ ਨੂੰ ਹੈ ਜਿਹੜਾ ਉਨਾ ਹੀ ਸ਼ੁੱਧ ਕਰਦੇ ਜਾਈਏ ਆਪਾਂ, ਤੇ ਰੋਜ਼ ਪਰਮਾਤਮਾ ਅੱਗੇ ਬੇਨਤੀਆਂ ਕਰਦੇ ਰਹੀਏ ਕਿ ਪਰਮਾਤਮਾ ਤੇਰੀ ਕਿਰਪਾ ਦੇ ਨਾਲ ਹੀ ਅਸੀਂ ਤੇਰਾ ਨਾਮ, ਤੈਨੂੰ ਯਾਦ ਅਸੀਂ ਕਰ ਸਕਦੇ ਹਾਂ, ਉਸ ਤੋਂ ਬਿਨਾਂ ਨਹੀਂ ਤੇਰੇ ਅਸੀਂ ਦਰਸ਼ਨ ਦੀਦਾਰ ਕਰ ਸਕਦੇ ਹਾਂ। ਤੇ ਆਪਣੀ ਕਿਰਪਾ ਬਖਸ਼ਿਸ਼ ਬਣਾਈ ਰੱਖੀ ਤੇ ਬਾਕੀ ਪਾਸਿਆਂ ਤੋਂ ਬਚਾਈ ਰੱਖੀ, ਜਿਹੜੇ ਕਿ ਬਾਕੀ ਜਿਹੜੇ ਪਾਸੇ ਸਾਨੂੰ ਲੁੱਟਣ ਤੋਂ ਸਿਵਾ ਕੁਝ ਹੋਰ ਨਹੀਂ ਕਰਦੇ। ਤਾਂ ਇੱਕੋ ਹੀ ਆਸਰਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਦੇ ਚਰਨਾਂ ਦਾ ਲਈਏ ਤੇ ਰੋਜ਼ ਬਾਣੀ ਪੜ੍ਹੀਏ, ਰੋਜ਼ ਆਪਣੇ ਹਿਰਦੇ 'ਚ ਇੱਕ ਅੱਧਾ ਸ਼ਬਦ ਵਸਾਈਏ ਤੇ ਜ਼ਿੰਦਗੀ ਨੂੰ ਬਦਲੀਏ। ਜ਼ਰੂਰ ਇੱਕ ਦਿਨ ਗੁਰੂ ਬਖਸ਼ਿਸ਼ ਕਰੂਗਾ ਤੇ ਜ਼ਰੂਰ ਸਾਡੇ ਘਰਾਂ 'ਚੋਂ ਜਿਹੜੇ ਆ ਉਹ ਹੈ ਜਿਹੜੇ ਕਲੇਸ਼ ਹੈ ਜਿਹੜੇ ਉਹ ਖਤਮ ਹੋਣਗੇ। ਤਾਂ ਇਸ ਤਰ੍ਹਾਂ ਉਸ ਬੀਬੀ ਦੇ ਕਲੇਸ਼ ਤਾਂ ਘਰੋਂ ਖਤਮ ਹੋ ਗਏ, ਅਸੀਂ ਵੀ ਆਪਣੇ ਕਲੇਸ਼ ਹੈ ਜਿਹੜੇ ਘਰੋਂ ਬਾਹਰ ਕੱਢਣੇ ਹੈ। ਤਾਂ ਸਾਧ ਸੰਗਤ ਜੀ, ਕਈ ਵਾਰ ਸੰਤ ਮਹਾਂਪੁਰਸ਼ਾਂ ਦੇ ਕਹੇ ਹੋਏ ਬਚਨ ਉਸ ਪਰਮਾਤਮਾ ਦੇ ਬਚਨ ਹੀ ਹੁੰਦੇ ਹਨ ਤੇ ਉਹ ਜਦੋਂ ਅਸੀਂ ਜ਼ਿੰਦਗੀ 'ਚ ਲਾਗੂ ਕਰ ਲੈਂਦੇ ਹਾਂ ਫਿਰ ਜ਼ਿੰਦਗੀ ਬਦਲ ਜਾਂਦੀ ਹੈ। ਤਾਂ ਇੰਨੀਆਂ ਕੁ ਬੇਨਤੀਆਂ ਨੂੰ ਸਵੀਕਾਰ ਕਰਨਾ ਜੀ, ਜੇ ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਮੁਆਫ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।